ਹੈਲੋ ਫਰੈਂਡ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹਾਂਜੀ, ਪਲੀਜ਼ ਜੇਕਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ ਅਤੇ ਮੇਰੀ ਵੀਡੀਓ ਨੂੰ ਲਾਈਕ ਕਰ ਦਿਓ ਜੀ। ਹਾਂਜੀ, ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਜਿਹੜਾ ਘੱਗਰਾ ਗਾ ਉਹ ਕਿੱਦਾਂ ਤਿਆਰ ਕੀਤਾ ਜਾਂਦਾ ਹੈ। ਹਾਂਜੀ, ਸਭ ਤੋਂ ਪਹਿਲਾਂ ਜਿਹੜਾ ਘੱਗਰੇ ਦੀ ਸਾਈਡ 'ਤੇ ਕੱਪੜਾ ਗਾ, ਲੈਂਥ ਕਟਿੰਗ ਕਰਨ ਤੋਂ ਬਾਅਦ ਅਸੀਂ ਉਹਨੂੰ ਅਟੈਚ ਕਰ ਲਾਂਗੇ ਲਾਈਨਿੰਗ ਦੇ ਨਾਲ। ਹਾਂਜੀ, ਫਿਰ ਜਿਹੜੀ ਦੋਨੋਂ ਸਾਈਡ ਆ ਉਹ ਫੜ ਕੇ ਦੋਨਾਂ ਸਾਈਡ 'ਤੇ ਸਟਿਚ ਲਗਾ ਦਾਂਗੇ ਅਤੇ ਉਸ ਤੋਂ ਬਾਅਦ ਅਸੀਂ ਜਿਹੜੇ ਕਿ ਵਲ ਪਾਉਣੇ ਸਟਾਰਟ ਕਰ ਦਾਂਗੇ। ਹਾਂਜੀ, ਜਿੱਦਾਂ ਕਿ ਬੈਲਟ ਦੇ ਹਿਸਾਬ ਦੇ ਨਾਲ, ਜਿੱਦਾਂ ਬੈਲਟ 20 ਹੈ ਤਾਂ ਅਸੀਂ ਉਹਦੇ ਹਿਸਾਬ ਨਾਲ, ਹਾਫ ਦੇ ਹਿਸਾਬ ਨਾਲ ਸਾਰੇ ਕੱਪੜੇ ਦੇ ਵਿੱਚ ਵਲ ਪਾਵਾਂਗੇ। ਕੱਪੜੇ ਦਾ ਹਾਫ ਲੈ ਕੇ ਉਸ 'ਤੇ ਕੱਟ ਲਗਾ ਦਿਓ ਅਤੇ ਉਸ ਤੋਂ ਬਾਅਦ ਉਹਨੂੰ ਦੁਬਾਰਾ ਫਿਰ ਫੋਲਡ ਕਰਕੇ ਉਹਦੇ ਫਿਰ ਵਿਚਕਾਰ ਤੋਂ ਲੈ ਕੇ ਕੱਟ ਲਗਾ ਦਿਓ। ਅਸੀਂ ਉਹਦੇ ਚਾਰ ਪੋਰਸ਼ਨ ਬਣਾ ਕੇ ਉਹਦੇ ਹਿਸਾਬ ਦੇ ਨਾਲ ਉੱਤੇ ਵਲ ਪਾਵਾਂਗੇ। ਹਾਂਜੀ, ਦੇਖੋ ਇਹ ਵਲ ਪੈ ਕੇ ਤਿਆਰ ਹੋ ਚੁੱਕਿਆ। ਵਲ ਪੈਣ ਤੋਂ ਬਾਅਦ ਅਸੀਂ ਜਿਹੜੀ ਸਾਈਡ ਸਿਲਾਈ ਹੈਗੀ ਉਹ ਲਗਾਵਾਂਗੇ। ਹਾਂਜੀ, ਸਾਈਡ ਸਿਲਾਈ ਤੋਂ ਬਾਅਦ ਅਸੀਂ ਜਿਹੜਾ ਨੀਚੇ ਤੋਂ ਫੋਲਡ ਕਰਕੇ ਉਹਦੇ ਉੱਤੇ ਲੈਸ ਲਗਾਵਾਂਗੇ। ਨੀਚੇ ਤੋਂ ਜੇ ਘੱਟ ਕੱਪੜਾ ਤੁਹਾਡੇ ਕੋਲ, ਤੁਸੀਂ ਘੱਟ ਵੀ ਫੋਲਡ ਕਰ ਸਕਦੇ ਹੋਗੇ ਅਤੇ ਜੇ ਜ਼ਿਆਦਾ ਕੱਪੜਾ ਤਾਂ ਜ਼ਿਆਦਾ ਵੀ ਫੋਲਡ ਕਰ ਸਕਦੇ ਹੋ ਅਤੇ ਉਸ ਤੋਂ ਬਾਅਦ ਉਸ 'ਤੇ ਲੈਸ ਲਗਾ ਦਿਓ। ਹਾਂਜੀ, ਦੇਖੋ ਅਸੀਂ ਲੈਸ ਲਗਾ ਚੁੱਕੇ ਹਾਂ ਅਤੇ ਲੈਸ ਇਹ ਲੱਗੀ ਹੋਈ ਬਹੁਤ ਸੋਹਣੀ ਲੱਗਦੀ ਹੈਗੀ। ਹਾਂਜੀ, ਉਸ ਤੋਂ ਬਾਅਦ ਜਿਹੜੀ ਬੈਲਟ ਦਾ ਕੱਪੜਾ ਗਾ ਉਹ ਅਸੀਂ ਅਟੈਚ ਕਰਾਂਗੇ।
ਹਾਂਜੀ, ਜਿਹੜੀ ਇਹ ਬੈਲਟ ਅਸੀਂ ਲਗਾ ਰਹੇ ਹਾਂਗੇ, ਇਹ ਬਾਹਰ ਨੂੰ ਫੋਲਡ ਕਰਾਂਗੇ ਘੱਗਰੇ ਦੇ। ਇਸ ਤਰ੍ਹਾਂ ਬਸ ਸਿਰਫ ਜਿੱਦਾਂ ਕਿ ਆਪਾਂ ਉੱਪਰਲੀ ਸਾਈਡ ਇਲਾਸਟਿਕ ਪਾਉਣ ਵਾਸਤੇ ਹੀ ਰੱਖਦੇ ਹੁੰਦੇ ਹੈਗੇ, ਉਨੀ ਹੀ ਜਗ੍ਹਾ ਰੱਖਾਂਗੇ ਅਤੇ ਇਹਨੂੰ ਬਾਹਰ ਵੱਲ ਨੂੰ ਫੋਲਡ ਕਰ ਦਾਂਗੇ। ਜੇ ਤੁਸੀਂ ਇਲਾਸਟਿਕ ਪਾਉਣੀ ਆ ਜਾਂ ਆਪਾਂ ਰੈਡੀਮੇਡ ਨਾਲੇ ਵਗੈਰਾ ਪਾਉਣੇ ਆ। ਹਾਂਜੀ, ਇਹ ਦੇਖੋ ਜਿਹੜੀ ਬੈਲਟ ਹੈਗੀ ਲੱਗ ਕੇ ਬਹੁਤ ਵਧੀਆ ਤਿਆਰ ਹੋ ਚੁੱਕੇ। ਹਾਂਜੀ, ਦੇਖੋ ਇਸ ਤਰ੍ਹਾਂ ਆਪਾਂ ਕਿ ਜਿਹੜਾ ਬਹੁਤ ਵਧੀਆ ਘੱਗਰਾ ਤਿਆਰ ਕਰ ਸਕਦੇ ਹਾਂ। ਹਾਂਜੀ, ਇਹ ਘੱਗਰਾ ਸੀ ਜਿਹੜਾ ਆਪਾਂ ਇਹ 3 ਮੀਟਰ ਕੱਪੜੇ ਦੇ ਵਿੱਚ ਹੀ ਤਿਆਰ ਕੀਤਾ ਗਿਆ ਹੈਗਾ। Thank you.